ਤਰਨ ਤਾਰਨ ਦੇ ਕਹਿੰਦੇ ਗੁਰਲਾਲ ਸਿੰਘ ਇੱਕ ਕਬੱਡੀ ਦਾ ਖਿਡਾਰੀ ਸੀ, ਉਹਦੀ ਖਬਰ ਹੈ ਇਹ। ਤੇ ਉਹਨੇ ਵੀ ਕਹਿੰਦੇ ਵੀ ਰੰਗਦਾਰੀ ਮੰਗੀ ਇੱਕ ਡਾਕਟਰ ਤੋਂ, ਲੋਪੋਕੇ ਦੇ ਤੋਂ, ਜਦੋਂ ਉਹਨੇ ਪੈਸੇ ਨਹੀਂ ਦਿੱਤੇ ਗੋਲੀਆਂ ਗੋਲੀਆਂ ਚਲਾਈਆਂ।
ਨੰਦਾ ਤੋਂ ਸ਼ਾਇਦ, ਡਾਕਟਰ ਨੰਦਾ
ਜੀ, ਤੇ ਉਹਦੇ ਘਰ ਤੇ ਗੋਲੀਆਂ ਗੋਲੀਆਂ ਚਲਾਈਆਂ, ਪਰ ਹੁਣ ਫੜਿਆ ਗਿਆ। ਇਹ ਕੀ ਕਹਾਣੀਆਂ ਨੇ ਤੇ ਇਸ ਤਰ੍ਹਾਂ ਕਿਉਂ ਲਗਾਤਾਰ ਕਿਉਂ ਵਾਪਰ ਰਿਹਾ ਜੀ? ਕੁਛ ਤੇ ਤੁਸੀਂ ਹੁਣੇ ਦੱਸ ਕੇ ਹਟੇ ਹੋ ਵੀ ਕਾਰਨ ਕੀ ਨੇ, ਪਰ ਇਸ ਕਹਾਣੀ 'ਚ ਕੀ ਕਰ ਰਹੇ ਆ?
ਗੱਲ ਇਹ ਆ ਕਿ ਇਹ ਵੀ ਬੜੀ ਦੁਖਦ ਖਬਰ ਹੈ, ਸੋਚਣ ਵਿਚਾਰਨ ਵਾਸਤੇ ਮਜਬੂਰ ਕਰਦੀ ਆ ਕਿ ਯਾਰ ਇਸ ਪਲੇਅਰ ਬਾਰੇ ਮੈਂ ਕੁਝ ਕਬੱਡੀ ਵਾਲੇ, ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਮੇਰਾ ਇੰਟਰਸਟ ਹੈ, ਐਲਗੋਰਿਦਮ ਉੱਦਾਂ ਦਾ ਹੋ ਜਾਂਦਾ ਹੈ।
ਹੂੰ
ਤਾਂ ਉਹ ਹੁਣ ਚਲੋ ਕਬੱਡੀ ਕਬੱਡੀ ਇੰਨੀ ਜ਼ਿਆਦਾ ਵੇਖੀ ਨਹੀਂ ਜਾਂਦੀ ਤੇ ਚਲੋ ਮੋਹ ਤੇ ਹੈ ਨਾ ਕਬੱਡੀ ਨਾਲ, ਤੇ ਕੁਝ ਪੇਜ ਨੇ ਉਹ ਅੱਗੇ ਆ ਜਾਂਦੇ ਆ, ਅਪਡੇਸ਼ਨ ਮਿਲਦੀ ਰਹਿੰਦੀ ਆ।
ਹੂੰ
ਤੇ ਕੁਝ ਪੇਜਾਂ ਤੇ ਜਿਹੜੇ ਮੈਂ ਕਮੈਂਟ ਵੇਖੇ ਕਬੱਡੀ ਪ੍ਰੇਮੀਆਂ ਦੇ, ਉਹ ਤੇ ਮੰਨ ਹੀ ਨਹੀਂ ਰਹੇ, ਕਹਿੰਦੇ ਯਾਰ ਕਮਾਲ ਹੈ ਕਿ ਬਈ ਗੁਰਲਾਲ ਸੋਹਲ ਇਹ ਪਲੇਅਰ ਯਾਰ ਇਦਾਂ ਕਰ ਸਕਦਾ, ਕਮਾਲ ਹੈ ਅੱਛਾ, ਜਿਹੜੇ ਇਸ ਪਰਚੇ ਦੇ ਵਿੱਚ ਹੋਰ ਦੂਜੇ ਨਾਮਜ਼ਦ ਆ, ਉਹਨਾਂ 'ਚ ਵੀ ਤਿੰਨ ਕਬੱਡੀ ਦੇ ਖਿਡਾਰੀ, ਹੁਣ ਉਹ ਪਤਾ ਨਹੀਂ ਕਿਹੜੇ ਕਿਹੜੇ ਨੇ।
ਹੂੰ ਜੀ। ਹੂੰ ਜੀ।
ਤੇ ਦੱਸਦੇ ਆ ਕਿ ਇਹਨੇ ਜਿਹੜਾ ਗੁਰਲਾਲ ਸੋਹਲ ਆ, ਸ਼ਾਇਦ ਅਗਸਤ ਦੇ ਵਿੱਚ ਯੂਕੇ ਖੇਡਣ ਜਾਣਾ ਸੀ।
ਹੂੰ। ਕਈ ਟੂਰਨਾਮੈਂਟ ਪਹਿਲਾਂ, ਅੰਤਰਰਾਸ਼ਟਰੀ ਟੂਰਨਾਮੈਂਟ ਵੀ ਖੇਡਿਆ ਹੋਇਆ ਪਹਿਲਾਂ ਕਹਿੰਦੇ।
ਉਹ ਤੇ ਹੈ ਹੀ ਆ ਨਾ, ਤਾਂ ਇੰਟਰਨੈਸ਼ਨਲ ਪਲੇਅਰ ਬਣੇਗਾ ਜੀ।
ਹੂੰ ਜੀ।
ਹੁਣ ਫੇਰ ਖੇਡਣ ਜਾਣਾ ਸੀਗਾ। ਇਹ ਬਹੁਤ ਮੈਂ ਕਹਿੰਦਾ ਆ ਕਿ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਜਿਹੜਾ ਬੰਦਾ ਇਸ ਮੁਕਾਮ ਤੇ ਪਹੁੰਚਿਆ ਵਾ, ਗਾਂਹ ਹਾਲੇ ਉਹਦਾ ਕਰੀਅਰ ਪਿਆ, ਉਹ ਕਿਹੜੇ ਕੰਮਾਂ 'ਚ ਪੈ ਗਿਆ, ਕਿ ਅਮੀਰ ਬਣਨ ਦੀ ਲਾਲਸਾ ਜਾਂ ਪੁਲਿਸ ਇੱਕ ਚੀਜ਼ ਹੋਰ ਵੀ ਕਹਿ ਰਹੀ ਹੈ।
ਹੂੰ ਜੀ।
ਦੇਖੋ ਪੁਲਿਸ ਦੀ ਕਹਾਣੀ ਜਿਹੜੀ ਹੈ, ਉਹ ਕਹਿੰਦੇ ਆ ਕਿ ਇਹਦੇ ਤਾਲੁਕ ਜਿਹੜੇ ਸੀਗੇ ਉਹ ਕੁਛ ਬਾਹਰ ਬੈਠੇ ਬੰਦਿਆਂ ਨਾਲ ਸੀ
ਜੀ।
ਤੇ ਇਹਨੂੰ ਟਾਰਗੇਟ ਮਿਲਿਆ ਕੈਨੇਡਾ ਤੋਂ।
ਹੂੰ
ਟਾਰਗੇਟ ਮਿਲਿਆ ਜਿਹੜਾ ਉਹ ਕੈਨੇਡਾ ਤੋਂ ਮਿਲਿਆ ਕਿ ਇਦਾਂ ਕਰਨਾ, ਤੇ ਉਹਦੇ ਵਿੱਚ ਇਹਨਾਂ ਨੇ ਫਾਇਰਿੰਗ ਕੀਤੀ ਆ 30 ਲੱਖ ਰੁਪਈਆ ਸ਼ਾਇਦ ਵਸੂਲ ਕਰਨ ਵਾਸਤੇ।
ਜੀ। ਹੂੰ ਹਾਂਜੀ, 30 ਲੱਖ ਰੁਪਇਆ।
ਤੇ ਬੜੀ ਖਤਰਨਾਕ ਗੱਲ ਆ ਯਾਰ। ਮੈਨੂੰ ਯਾਦ ਆ ਜਦੋਂ ਆ ਚਿੱਟੇ ਚੁੱਟੇ ਵਾਲਾ ਕੰਮ ਚੱਲਿਆ ਤੇ ਬੜੇ 2 ਕਿ 3 ਨਾਮੀ ਖਿਡਾਰੀ ਫੜੇ ਗਏ, ਬੜੇ ਨਾਮੀ ਖਿਡਾਰੀ ਇੱਧਰੋਂ ਜਗਰਾਉਂ ਵਾਲੀ ਸਾਈਡ ਦੇ ਸੀ।
ਜੀ।
ਅਸੀਂ ਉਦੋਂ ਬੜਾ ਪਿੱਟੇ ਕਿ ਯਾਰ ਇਹ ਕਹਾਣੀ ਜਿਹੜੀ ਹੈ ਨਾ ਗਾਂਹ ਤੁਰੂਗੀ। ਤਾਂ ਤੁਸੀਂ ਦੇਖ ਲਓ ਕਿ ਬਾਅਦ ਚ ਆਰਟੀਕਲ ਤੱਕ ਲਿਖੇ ਗਏ ਕਿ ਕਬੱਡੀ ਨੂੰ ਡਰੱਗ ਦਾ ਜੱਫਾ।
ਹੂੰ
ਹੁਣ ਡਰੱਗ ਜਿਵੇਂ ਦੇਖ ਲਓ, ਸੌਰੀ, ਡਰੱਗ ਦਾ ਜੱਫਾ ਹੋ ਗਿਆ ਤੇ ਫਿਰ ਗੈਂਗਿਜ਼ਮ ਦੀ ਵੀ ਤੇ ਕੈਂਚੀ ਵੱਜ ਗਈ।
ਹੂੰ ਜੀ ਜੀ।
ਹੁਣ ਅੱਜ ਤੋਂ ਬਾਅਦ ਜੇ ਆਹ ਕੁਛ ਵਸੂਲੀਆਂ ਵਾਲਾ ਵੀ ਕਲੰਕ ਲੱਗਦਾ ਹੈ ਕਿ ਕਬੱਡੀ ਖਿਡਾਰੀ ਤੇ ਗੈਂਗਸਟਰਾਂ ਨਾਲ ਰਲ ਕੇ ਵਸੂਲੀਆਂ ਪਏ ਕਰਦੇ ਨੇ, ਤੇ ਫਿਰ ਰਹਿ ਕੀ ਗਿਆ?
ਹੂੰ ਜੀ। ਬਿਲਕੁਲ।
ਮੱਕਿਓਂ ਪਰਾਂ ਜਾੜਿਆ ਫਿਰ।
ਪਿੱਛੇ ਦੱਸ ਕੀ ਬਚਦਾ?
ਹੂੰ।
ਕੁਝ ਵੀ ਨਹੀਂ ਹੈ। ਪਰ ਕੀ ਕੋਈ ਕਹਾਣੀ ਹੋਰ ਵੀ ਹੋ ਸਕਦੀ ਹੈ? ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਪੇਜਾਂ ਤੇ ਮੈਂ ਵੇਖਿਆ, ਚਲੋ ਇਹ ਤਾਂ ਪੁਲਿਸ ਬਿਹਤਰ ਦੱਸ ਸਕਦੀ, ਉਹਨਾਂ ਦਾ ਅਧਿਕਾਰਤ ਸਾਰਾ ਪ੍ਰਤੀਕਰਮ ਜੋ ਵੀ ਹੈ ਉਹ ਇਹੋ ਹੀ ਆ, ਪਰ ਲੋਕ ਮੰਨਣ ਵਾਸਤੇ ਤਿਆਰ ਨਹੀਂ। ਕਹਿੰਦੇ ਯਾਰ ਐਡਾ ਤਕੜਾ ਪਲੇਅਰ ਇਦਾਂ ਕਰ ਲੂੰਗਾ।
ਹੂੰ।
ਤੇ ਮੈਂ ਉਹਦਾ ਕੱਦ ਬੁੱਤ ਵੀ ਵੇਖਿਆ, ਬੜਾ ਜਵਾਨ ਆ, ਦਰਸ਼ਨੀ ਸਰੀਰ ਆ ਨਾ, ਦਰਸ਼ਨੀ ਸਰੀਰ ਆ।
ਜੀ। ਬਿਲਕੁਲ, ਉਹ ਤੇ ਪੁਲਿਸ ਵਾਲਿਆਂ ਦੇ ਨਾਲ ਖੜਾ ਵੀ ਉਦੋਂ ਹੀ ਉੱਚਾ ਲੱਗ ਰਿਹਾ।
ਤੋ ਬਈ ਬਹੁਤ ਸੋਚਣ ਵਿਚਾਰਨ ਦਾ ਵਿਸ਼ਾ ਹੈ ਜੀ।
ਹੂੰ। ਜੀ ਬਿਲਕੁਲ ਮਿੰਟੂ ਜੀ, ਵੈਸੇ ਜਿਹੜੀਆਂ ਖਬਰਾਂ ਨੇ ਨਾ, ਇਹ ਸੱਚੀ ਮੰਦਭਾਗੀਆਂ ਖਬਰਾਂ ਹੀ ਹੁੰਦੀਆਂ ਨੇ। ਜੇ ਇਸ ਤਰ੍ਹਾਂ ਦੀਆਂ ਖਬਰਾਂ, ਖਾਸ ਕਰਕੇ ਜਦੋਂ ਕਦੇ ਗਰਾਊਂਡਾਂ ਨਾਲ ਜੁੜੇ ਲੋਕਾਂ ਦੀਆਂ ਜਾਂ ਗਰਾਊਂਡਾਂ ਦੇ ਵਿੱਚੋਂ ਇਸ ਤਰ੍ਹਾਂ ਦੀ ਕੋਈ ਖਬਰਾਂ ਆਉਂਦੀਆਂ ਨੇ ਨਾ, ਉਹ ਸੱਚੀ ਹੋਰ ਮਨ ਨੂੰ ਠੇਸ ਪਹੁੰਚਾਉਂਦੀਆਂ ਨੇ। ਖੈਰ ਮਿੰਟੂ ਜੀ, ਕਾਫੀ ਸਾਰੀਆਂ ਖਬਰਾਂ ਆਪਣੇ ਕੋਲ ਬਾਕੀ ਪਈਆਂ ਨੇ, ਸਮਾਂ ਆਪਣਾ ਭੱਜਦਾ ਜਾ ਰਿਹਾ।
ਦੇਖੋ, ਜੰਗ ਦੀ ਗੱਲ ਜ਼ਰੂਰ ਮੈਂ ਜਾਊਂਗਾ ਕਰਕੇ, ਕੋਈ ਗੱਲ ਨਹੀਂ, ਬਹੁਤ ਸਾਰੇ ਕਮੈਂਟ ਆਏ ਸੀਗੇ ਤੇ ਉਹ ਜ਼ਰੂਰ ਕਰਾਂਗੇ ਜੀ।
ਜੀ। ਜੀ।